ਇੱਕ ਬੱਚੇ ਨੂੰ ਗੁੜਤੀ ਦੇ ਰਿਹਾ ਹੈ। ਇਹ ਰਸਮ ਮੈਨੂੰ ਬਹੁਤ ਦਿਲੋਂ ਪਿਆਰੀ ਲੱਗਦੀ ਹੈ ਵੀ ਭਲਵਾਨਾਂ ਕੋਲੋਂ ਗੁੜਤੀਆਂ ਦਵਾਈਆਂ ਜਾਂਦੀਆਂ ਸਨ ਵੀ ਸਾਡਾ ਬੱਚਾ ਭਲਵਾਨ ਬਣੇ, ਜੇ ਨਾ ਵੀ ਬਣ ਸਕਿਆ ਤੇ ਤੰਦਰੁਸਤ ਜ਼ਰੂਰ ਬਣੇ। ਹਾਂਡੀ ਖੇੜਾ ਪਿੰਡ ਦਾ ਜੰਪਲ ਛੋਟਾ ਬੱਚਾ ਹੈ ਮਨੀਸ਼, ਇਹਨੂੰ ਗੁੜਤੀ ਦਿੱਤੀ ਜਾ ਰਹੀ ਹੈ। ਸੋ ਸ਼ੀਲੂ ਸਾਡੀ ਖੇਡ ਕਬੱਡੀ ਦਾ ਮਹਾਨ ਜਾਫੀ ਗੁੜਤੀ ਦੇ ਰਿਹਾ। ਇਹਦੇ ਲਈ ਵੀ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸੋ ਬੱਚੇ ਦੇ ਵਾਸਤੇ ਸ਼ੁਭ ਇੱਛਾਵਾਂ ਤੇ ਸ਼ੀਲੂ ਦੇ ਲਈ ਬਹੁਤ ਵੱਡੀ ਮੁਬਾਰਕਬਾਦ ਹੈ ਵੀ ਬੱਚਿਆਂ ਨੂੰ ਦਵਾਈਆਂ ਜਾਂਦੀਆਂ ਨੇ ਗੁੜਤੀਆਂ। ਜੁੱਧਵੀਰ ਗਦਾਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੁੱਧਵੀਰ ਗਦਾਰਾ ਜੀ, ਰਾਜੂ ਫੱਕਰ ਚੰਡੇ ਦਾ ਵਿਸ਼ੇਸ਼ ਸਨਮਾਨ, ਨਿਹਾਲ ਸਿੰਘ ਜੀ ਸਰਪੰਚ ਸਾਹਿਬ ਹਾਂਡੀ ਖੇੜਾ ਮੋਟਰਸਾਈਕਲ ਦੇ ਨਾਲ। ਜਿਹੜਾ ਰਾਜੂ ਵਾਲਾ ਮੋਟਰਸਾਈਕਲ ਹੈ ਉਹ ਲੈ ਆਓ ਜੀ ਇਧਰਲੇ ਪਾਸੇ ਤੇ ਟੀਮਾਂ ਆ ਜਾਓ। ਟੀਮਾਂ, ਇੱਕ ਟੀਮ ਮੈਦਾਨ ਦੇ ਅੰਦਰ ਮਾਝਾ ਤੇ ਦੁਆਬਾ ਦੀਆਂ ਟੀਮਾਂ ਦੇ ਦਰਮਿਆਨ ਟੌਪ ਦਾ ਮੈਚ।
ਮਾਝੇ ਦੀ ਟੀਮ ਆ ਗਈ, ਦੁਆਬੇ ਦੀ ਟੀਮ ਨੂੰ ਬੇਨਤੀ ਹੈ, ਮੈਂ ਜਿਹੜੇ ਭੈਣ ਜੀ ਲਈ ਗੁਜ਼ਾਰਿਸ਼ ਕੀਤੀ ਆਪ ਸਭ ਨੂੰ, ਕਿਉਂਕਿ ਇਹਨਾਂ ਦੇ ਘਰ ਵਾਲੇ ਦੀਆਂ ਕਿਡਨੀਆਂ ਜਿਹੜੀਆਂ ਬਿਲਕੁਲ ਖਰਾਬ ਹੈ, ਉਹ ਤੁਹਾਡੀ ਕਚਹਿਰੀ।